ਇੰਡੀਆ ਤੇ ਪਾਕਿਸਤਾਨ ਦਾ ਹੁਣ ਜੰਗ ਲੱਗਿਆ ਹੋਇਆ ਜੀ, ਇਸ ਦੇ ਵਿੱਚ ਤੁਸੀਂ ਕਿਹੜੇ ਨਜ਼ਰੀਏ ਨਾਲ ਇਹਨੂੰ ਦੇਖ ਰਹੇ ਹੋ?
ਜਿਹੜੇ ਅਨਭੋਲ ਲੋਕਾਂ ਨੂੰ, ਇੰਡੀਆ ਦੇ ਅਨਭੋਲ ਲੋਕਾਂ ਨੂੰ, ਜੋ ਵਿਜ਼ਟਰ ਸੀਗੇ, ਪਹਿਲਗਾਮ ਵਿੱਚ ਮਾਰਿਆ ਗਿਆ ਨਜਾਇਜ਼, ਜੋ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਦੀਨ ਨਹੀਂ ਹੁੰਦਾ, ਇਮਾਨ ਨਹੀਂ ਹੁੰਦਾ। ਉਹਨਾਂ ਲੋਕਾਂ ਨੇ ਆ ਕੇ ਸਾਡੇ ਨਿਹੱਥੇ ਲੋਕਾਂ ਨੂੰ ਅਮ, ਸ਼ਹੀਦ ਕੀਤਾ। ਉਹਨਾਂ ਦੀ ਬਦਲਾ ਲੈਣ ਲਈ ਸਾਡੇ ਮੁਲਕ ਨੇ ਸਟ੍ਰਾਈਕ ਦੇ ਤੌਰ ਤੇ ਉਹਨਾਂ ਨੂੰ ਅਟੈਕ ਕੀਤਾ ਉਹਦੇ ਤੇ, ਪਾਕਿਸਤਾਨ ਤੇ, ਜੋ ਕਿ ਅੱਜ ਵੀ ਚੱਲ ਰਿਹਾ। ਅਜੇ ਜੰਗ ਮੇਰੇ ਹਿਸਾਬ ਨਾਲ ਸ਼ੁਰੂ ਨਹੀਂ ਹੋਈ। ਸ਼ੁਰੂ ਜੰਗ ਜਿਹੜੀ ਹੁੰਦੀ ਆ, ਦੋ ਮੁਲਕਾਂ ਦੇ ਵਿਚਕਾਰ ਹੁੰਦੀ ਆ, ਨਾ ਕਿ ਇਕੱਲੀ ਅਹ, ਕੋਈ ਆਰਮੀ, ਨਾ ਕੋਈ ਹੋਰ, ਨਾ ਉਧਰਲਾ ਮੁਲਕ। ਜਦੋਂ ਜੰਗ ਲੱਗਦੀ ਆ, ਮੁਲਕਾਂ ਦੇ ਜੋ ਵੀ ਰਹਿਨੁਮਾ ਨੇ, ਉਹਨਾਂ ਦੇ ਨਾਗਰਿਕ ਆ, ਉਹਨਾਂ ਦੇ ਵਿਚਾਲੇ ਹੁੰਦੀ ਆ। ਸੋ ਮੈਂ ਇਹ ਚਾਹੁੰਦਾ ਵਾਂ ਵੀ ਪ੍ਰਮਾਤਮਾ ਕਰੇ ਦੋਨਾਂ ਮੁਲਕਾਂ ਤੋਂ ਸ਼ਾਂਤੀ ਪੈਦਾ ਹੋਵੇ, ਇੱਕ ਦੂਜੇ ਨਾਲ ਮਿਲ ਕੇ ਗੱਲਬਾਤ ਕਰਕੇ ਇਹ ਸ਼ਾਂਤੀ ਦੀ ਅਹ, ਹੋ ਸਕੇ, ਜਿੰਨੀ ਵੀ ਗੱਲਬਾਤ ਹੋ ਸਕੇ ਸ਼ਾਂਤੀ ਦੇ ਤੌਰ ਤੇ ਰਹਿਣ। ਮੈਂ ਚਾਹੁੰਦਾ ਵਾਂ ਬਈ ਮੁਲਕ ਦੋਨੇ ਆਰਾਮ ਨਾਲ ਬਸ ਸਕਣ, ਦੋਨਾਂ ਪਾਸਿਆਂ ਤੋਂ ਨਾਗਰਿਕਤਾ, ਜਿੰਨੇ ਵੀ ਨਾਗਰਿਕ ਆ, ਇੱਕ ਦੂਜੇ ਨਾਲ ਪਿਆਰ ਤੇ ਸਾਂਝ ਪਾਉਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਇਹ ਇਹ ਇੱਕ ਸਵਾਲ ਹੈ, ਜਿਵੇਂ ਤੁਸੀਂ ਕਿਹਾ ਵੀ ਹਲੇ ਜੰਗ ਤਾਂ ਲੱਗੀ ਨਹੀਂ, ਤੇ ਪਰ ਚ- ਮੇਰੇ ਖਿਆਲ ਹੈ ਜੀ ਜਿੰਨੇ ਚੈਨਲ ਨੇ ਹਿੰਦੀ ਨਿਊਜ਼ ਚੈਨਲ, ਉਹਨਾਂ ਤੇ ਬਹੁਤ ਵੱਡੀ ਜੰਗ ਜਿਵੇਂ ਚ- ਉਹਨਾਂ ਦੇ, ਅਹ, ਰੂਮਾਂ ਦੇ ਵਿੱਚ ਵੀ ਲੱਗੀ ਹੋਈ ਹੈ, ਉੱਥੇ ਨਿਊਜ਼ ਰੂਮ ਦੇ ਵਿੱਚ ਵੀ, ਉਹ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਕੁਛ ਕਹਿਣਾ?
ਜਿਹੜੇ- ਜਿਹੜੇ ਮੈਂ ਕਈ ਇੱਕ ਚੈਨਲਾਂ ਤੋਂ ਦੇਖਿਆ ਸੀ, ਉਹਨਾਂ ਨੇ ਦ- ਦੱਸਿਆ ਬਈ ਕਈ ਥਾਂ ਤੇ ਸਾਡੀਆਂ ਪੋਸਟਾਂ ਆਈਆਂ। ਉਹ ਮੈਂ ਇੱਕ ਚੀਜ਼ ਦੇਖੀ ਆ ਵੀ ਕਈ ਥਾਂ ਤੇ ਪੁਰਾਣੀਆਂ ਚੱਕ ਕੇ ਪੋਸਟਾਂ ਪਾਈਆਂ ਜਾਂਦੀਆਂ ਨੇ, ਜਿਹੜੀਆਂ ਕਿ ਸਾਨੂੰ ਗੁੰਮਰਾਹ ਕਰਦੀਆਂ। ਉਸ ਤੋਂ ਬਚਣ ਦੀ ਲੋੜ ਆ। ਜਿਹੜੇ ਕਿ ਜੰਗ ਲੱਗਦੀ ਆ, ਦੋਨੇ ਮੁਲਕਾਂ ਦੀਆਂ ਜਿਹੜੀਆਂ ਅਹ, ਹੈਗੀਆਂ ਸਰਕਾਰਾਂ, ਉਹ ਸਿੱਧੇ ਤੌਰ ਤੇ ਜਦੋਂ ਹੋਣੀਆਂ, ਉਹਨਾਂ ਨੂੰ ਜੰਗ ਸਮਝੀ ਜਾਂਦੀ ਆ। ਸਾਰੇ ਹਰੇਕ ਨਾਗਰਿਕ ਨੂੰ ਪਤਾ ਹੋਣਾ ਚਾਹੀਦਾ ਤੇ ਪਤਾ ਲੱਗ ਜਾਂਦਾ ਜਦੋਂ ਸਿੱਧੀ ਜੰਗ ਹੁੰਦੀ ਆ। ਅਜੇ ਸਟ੍ਰਾਈਕ ਚੱਲਦੀ ਆ। ਜਿਹੜੀ ਸਾਡੀ ਅਹ, ਕਾਰਵਾਈ ਆ ਪੂਰੀ, ਸਾਡੀ ਮਿਲਟਰੀ ਆ, ਉਹ ਉਹਨਾਂ ਟਿਕਾਣੇ ਤੇ ਹਮਲੇ ਕਰ ਰਹੀ ਆ ਜਿੱਥੋਂ ਅੱਤਵਾਦੀ ਪੈਦਾ ਕਰਕੇ ਪਾਕਿਸਤਾਨ ਦੇ ਗੁੰਮਰਾਹ ਕੁਨ ਲੋਕ ਸਾਡੇ ਲਈ ਭੇਜਦੇ ਆ, ਸਾਡੇ ਨਿਹੱਥੇ ਲੋਕਾਂ ਨੂੰ ਸ਼ਹੀਦ ਕਰਦੇ ਆ। ਉਹ ਇਸ ਕਰਕੇ ਇਹਦੀ ਕੋਈ ਜੰਗ ਨਹੀਂ ਸ਼ੁਰੂ, ਸਟ੍ਰਾਈਕ ਚੱਲ ਰਹੀ ਆ। ਸਟ੍ਰਾਈਕ ਨਾਲ ਪੂਰਾ ਜ਼ੋਰ ਚੱਲ ਰਿਹਾ। ਪ੍ਰਮਾਤਮਾ ਕਰੇ ਉਹ ਸਟ੍ਰਾਈਕ ਤੱਕ ਹੀ ਰਹੇ, ਆਉਣ ਵਾਲੇ ਸਮੇਂ 'ਚ ਦੋਨਾਂ ਮੁਲਕਾਂ 'ਚ ਸ਼ਾਂਤੀ ਹੋਵੇ। ਧੰਨਵਾਦ।